ਉਹ ਸੁਪਰੀਡੈਂਟ, ਉਦੋਂ ਸੰਵਿਧਾਨ ਕਿੱਧਰ ਗਿਆ, ਉਦੋਂ ਕਾਨੂੰਨ ਕਿੱਧਰ ਗਿਆ? ਉਹ ਕਾਨੂੰਨ ਹੱਥ 'ਚ ਲੈ ਕੇ ਇਹਨੂੰ ਕਹਿੰਦਾ ਬਸ ਯਾਰ ਬਹੁਤ ਹੁਣ ਹੋ ਗਈ ਇਹਦੇ ਨਾਲ, ਹੁਣ ਇਹਤੇ ਗੋਲੀ ਮਾਰ ਦਿਓ। ਇਹ ਸੁਪਰੀਡੈਂਟ ਕਹਿ ਰਿਹਾ ਮੁਲਾਜ਼ਮਾਂ ਨੂੰ।
ਅੱਛਾ।
ਮੁਲਾਜ਼ਮਾਂ ਨੇ ਕੁੱਟਿਆ ਜੇਲ੍ਹ ਦਿਆਂ ਨੇ। ਸੁਪਰਡੈਂਟ ਨੇ ਕੋਲੇ ਖੜ ਕੇ ਤੇ ਕਟਵਾਇਆ, ਕੋਲੇ ਖੜ ਕੇ ਕਟਵਾਇਆ। ਕੁੱਟਦਿਆਂ ਜਦੋਂ ਬੇਹੋਸ਼ ਹੋ ਗਿਆ, ਬਹੁਤ ਜ਼ਿਆਦਾ ਉਹਨੂੰ ਕੁੱਟਿਆ ਗਿਆ। ਦੋ ਕਛਹਿਰੇ ਜਿਹੜੇ ਨੇ ਖੂਨ ਨਾਲ ਲਿੱਬੜ ਗਏ, ਨੁੱਚੜਦੇ ਰਹੇ ਨੇ। ਉਹਨਾਂ ਨੇ ਰਿਪੋਰਟ ਮੰਗਾਈ ਹੈ ਵੀ ਸਾਨੂੰ ਮੈਡੀਕਲੀ ਰਿਪੋਰਟ ਦਿਓ। ਅੰਦਰਲਾ ਜਿਹੜਾ ਡਾਕਟਰ ਸੀ ਉਹਨੂੰ ਦਬਾ ਲਿਆ ਗਿਆ, ਜਾਂ ਹੋਈ RSS ਦਾ ਬੰਦਾ ਸਕਦਾ। ਠੀਕ ਹੈ, ਉਹਨੇ ਕਹਿਤਾ ਜੀ ਤਿੰਨ ਹੀ ਸੱਟਾਂ ਨੇ, ਥੋੜੀਆਂ ਜੀਆਂ ਥੋੜੀਆਂ। ਤੇ ਹੁਣ ਜਦੋਂ ਮੈਡੀਕਲੀ ਬਾਹਰਲੇ ਹਸਪੀਟਲ 'ਚ ਹੋਈ ਹੈ, ਹੁਣ ਉਹ 18 ਸੈਂਟੀਮੀਟਰ ਲੰਮਾ ਕਿਵੇਂ ਆ ਗਈ? 11 ਸੈਂਟੀਮੀਟਰ ਇੱਕ ਸੱਟ ਆ ਗਈ ਹੈ, 28 ਸੈਂਟੀਮੀਟਰ ਵੀ ਇੱਕ ਸੱਟ ਆ ਗਈ ਹੈ, ਇੱਕ ਸਿਰ 'ਚ ਵੱਜੀ ਸੱਟ ਵੀ ਆ ਗਈ ਹੈ, ਤੇ ਕੇਸਾਂ ਦੀ ਬੇਅਦਬੀ ਵੀ ਕਿਉਂ ਹੋਈ ਹੈ?
28 ਸੈਂਟੀਮੀਟਰ ਵੀ ਆਈ। ਕੇਸਾਂ ਦੀ ਬੇਅਦਬੀ ਹੋਈ।
ਧਰਮ ਦੀ ਬੇਅਦਬੀ ਕਰਨੀ ਕੀ, ਕਿਹੜੇ ਕਾਨੂੰਨ 'ਚ ਲਿਖਿਆ? ਉਦੋਂ ਕਾਨੂੰਨ ਤੁਹਾਡਾ ਕਿੱਧਰ ਗਿਆ? ਇਹ ਕੌਣ ਸੀ ਕਾਨੂੰਨ ਨੂੰ ਹੱਥ 'ਚ ਲੈਣ ਵਾਲੇ ਹੁਣ? ਅੱਛਾ, ਸਿੱਖਾਂ ਬਾਰੇ ਤਾਂ ਕਾਨੂੰਨ ਹੱਥ 'ਚ ਲੈ ਰਹੇ ਆ ਜੀ। ਜੇ ਉਹ ਸੂਬਾ ਸਰਹੰਦ ਬਣਦਾ, ਜੇ ਉਹ ਵਜੀਦਾ ਬਣਦਾ, ਤਾਂ ਇੱਧਰ ਵੀ ਬਾਬਾ ਬੰਦਾ ਸਿੰਘ ਬਹਾਦਰ ਹੈ, ਉਹਦਾ ਭਾਈਚਾਰਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਰੂਹ ਉਹਦੇ ਅੰਦਰ ਪ੍ਰਵੇਸ਼ ਕਰ ਗਈ। ਜੇ ਉਹਦੇ ਸੂਬੇ ਦੀ ਰੂਹ ਪ੍ਰਵੇਸ਼ ਕਰਦੀ ਰਹੀ ਹੈ ਨਾ, ਤਾਂ ਫਿਰ ਸੂਬੇ ਨੂੰ ਸੋਧਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਵੀ ਤਿਆਰ ਹੈ। KPS Gill ਤਾਂ ਉੱਦਾਂ ਤਾਂ ਭਣੋਈਆ ਬਣਿਆ ਹੋਇਆ ਸੀ ਉਹ ਪੂਰਾ। KPS Gill ਤਾਂ ਉਹਦੇ ਪੈਰੀਂ ਹੱਥ ਲਾਉਂਦਾ ਸੀ, ਕਿਉਂਕਿ KPS Gill ਨਾਲੋਂ ਉਹ ਕਈ ਗੁਣਾ ਵੱਧ ਬੁੱਚੜ ਸੀ। KPS Gill ਤਾਂ ਇਕੱਲੇ ਆਰਡਰ ਕਰਦਾ ਸੀ ਨਾ, ਹੱਥੀਂ ਤਾਂ ਤਸ਼ੱਦਦ ਨਹੀਂ ਕਰਦਾ ਸੀ, ਸਿਰਫ ਆਦੇਸ਼ ਦਿੰਦਾ ਸੀ, ਹੁਕਮ ਦਿੰਦਾ ਸੀ। ਉਹ ਆਪ ਖੁਦ ਜ਼ੁਲਮ ਕਰਦਾ ਸੀ, ਉਹ ਤਾਂ ਪੱਥਰ ਇਨਸਾਨ ਸੀਗਾ। ਉਹਨੇ ਐਡੇ ਭੈੜੇ ਜ਼ੁਲਮ ਕੀਤੇ ਹੱਦੋਂ ਵੱਧ, ਪਤਾ ਨਹੀਂ ਕਿੰਨੀਆਂ ਕੁ ਧੀਆਂ ਭੈਣਾਂ ਉਹਨੇ ਜਲੀਲ ਕਰਕੇ ਮਾਰੀਆਂ। ਜਾਂ ਸਤਿਕਾਰਯੋਗ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਨੂੰ ਦੋ ਜੀਪਾਂ ਮਗਰ ਬੰਨ੍ਹ ਕੇ ਮਾਰਿਆ, ਪਾੜ ਕੇ ਵਿਚਾਲੋਂ, ਤੇ ਕਿਵੇਂ ਉਹਨਾਂ ਦੀ ਜਾਨ ਨਿਕਲੀ। ਜਾਂ ਉਹਨਾਂ ਦੇ ਪਰਿਵਾਰ ਦੇ ਸੱਤ ਜੀ ਹੋਰ, ਜਾਂ ਜਸਵੰਤ ਸਿੰਘ ਖਾਲੜਾ ਦੀ ਸ਼ਹੀਦੀ ਦੇ ਵਿੱਚ ਵੀ ਉਹਦਾ ਹੱਥ ਹੈ ਬੁੱਚੜ ਦਾ, ਜਾਂ ਹੋਰ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ।
Suba Singh ਨੇ 100 ਤੋਂ ਵੱਧ Police ਮੁਕਾਬਲੇ ਕੀਤੇ ਸੀਗੇ। ਇਹ ਕੀ ਸੀ, ਇਹਨਾਂ ਵਿੱਚ ਕੀ ਸੀ Police ਮੁਕਾਬਲਿਆਂ ਵਿੱਚ?
ਦੇਖੋ, ਤੁਹਾਡਾ ਜਨਮ ਤਾਂ ਬਹੁਤ ਸਮੇਂ ਬਾਅਦ ਹੋਇਆ। Police ਮੁਕਾਬਲੇ ਇਹ ਹੁੰਦੇ ਸੀ, ਜਿਵੇਂ ਤੁਸੀਂ ਪੱਠੇ ਲੈਣ ਗਏ ਹੋ, ਤੁਹਾਡੇ ਕੇਸਰੀ ਪਰਨਾ ਬੰਨਿਆ, ਇਹਨੇ ਚੱਕਣਾ ਜੀਪ ਸਿੱਟਣਾ, ਦਿਨੇ ਫੜ ਕੇ ਲੈ ਜਾਂਦਾ ਤੇ ਰਾਤ ਨੂੰ ਲਿਜਾ ਕੇ ਦਰਖਤ ਨਾਲ ਬੰਨ੍ਹ ਕੇ ਗੋਲੀਆਂ ਮਾਰ ਦੇਣੀਆਂ। ਉਹਨੂੰ ਕਹਿੰਦਾ ਸੀ ਜੀ ਮੁਕਾਬਲੇ 'ਚ ਮਾਰਿਆ ਗਿਆ, ਤੜਕੇ ਅਖਬਾਰ 'ਚ ਖਬਰ ਦੇ ਦੇਣੀ।
ਅੱਛਾ।
ਇਸ ਤਰ੍ਹਾਂ ਨਜਾਇਜ਼ ਸਿੱਖਾਂ ਦੇ ਬਹੁਤ ਪੁੱਤ ਮਾਰੇ ਜਿਨ੍ਹਾਂ ਨੂੰ ਕੋਈ ਪਤਾ ਵੀ ਨਹੀਂ ਸੀਗਾ, ਅਣਜਾਣ ਮਾਸੂਮ। ਜਿਹੜੇ ਖਾੜਕੂ ਸੀ ਉਹ ਤਾਂ ਵੱਖਰੀ ਗੱਲ, ਉਹ ਤਾਂ ਗੰਨ ਹੁੰਦੀ ਅਗਲੇ ਕੋਲ।
ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਭਾਈ ਸੰਦੀਪ ਸਿੰਘ ਖਾਲਸਾ ਜੀ, ਉਹਨਾਂ ਦਾ ਪਹਿਲਾਂ ਉਹਨਾਂ ਨੂੰ ਜੇਲ੍ਹ ਹੋਈ ਸੀ ਸੁਧੀਰ ਸੂਰੀ ਦੇ ਕੇਸ ਵਿੱਚ, ਕਤਲ ਕੇਸ ਵਿੱਚ। ਉਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਰੱਖਿਆ ਗਿਆ ਬਹੁਤ ਸਮਾਂ ਤੇ ਹੁਣ ਉਹਨਾਂ ਨੂੰ ਪਟਿਆਲਾ ਜੇਲ੍ਹ ਵਿੱਚ ਲਿਆਂਦਾ ਗਿਆ ਸੀਗਾ।
ਪਟਿਆਲਾ ਜੇਲ੍ਹ ਵਿੱਚ ਇੱਕ ਸਾਜ਼ਿਸ਼ ਅਧੀਨ ਲਿਆਂਦਾ ਗਿਆ, ਕਿਉਂਕਿ ਪਹਿਲਾਂ ਵੀ ਸੁਣਦੇ ਆਏ ਆ, ਜੇਲ੍ਹਾਂ ਦੇਖੀਆਂ ਤੇ ਕੱਟੀਆਂ ਵੀ ਤਕੜੇ ਬੰਦੇ ਦਾ ਕੋਈ ਨੁਕਸਾਨ ਹੋ ਜੇ ਤੇ ਤਕੜਾ ਜਿਹੜਾ ਕੋਈ ਕਰਦਾ ਹੈ, ਮੰਨ ਲਓ ਕੋਈ ਬਦਲਾ ਲੈਂਦਾ ਜਾਂ ਹੋਰ ਅੰਦਰ ਚਲਿਆ ਜਾਂਦਾ, ਤਾਂ ਤਕੜਾ ਬੰਦਾ ਕੀ ਕਹਿੰਦਾ, ਜੇਲ੍ਹ 'ਚ ਅੰਦਰ ਹੀ ਉਸ ਬੰਦੇ ਨੂੰ ਮਰਵਾ ਦਿੰਦਾ। ਜੇਲ੍ਹ 'ਚ ਬੜੇ ਤਰੀਕੇ ਨੇ, ਜੇਲ੍ਹ ਵਾਲਿਆਂ ਨਾਲ ਮਿਲਿਆ, ਜੇਲ੍ਹ ਦੇ ਕਰਮਚਾਰੀਆਂ ਰਾਹੀਂ ਤੇ ਉਹਨੂੰ ਅੰਦਰ ਮਰਵਾਇਆ ਜਾਂਦਾ, ਜਾਂ ਬਾਹਰੋਂ ਜੇਲ੍ਹ ਕੋਈ 57 ਲਵਾ ਕੇ ਅੰਦਰ ਭੇਜ ਦਿੰਦੇ ਆਪਦੇ ਬੰਦੇ ਨੂੰ, ਉਹ ਕਿਸੇ ਤਰੀਕੇ ਨਾਲ ਉਹਨੂੰ ਮਾਰ ਦਿੰਦਾ। ਇਹ ਤਰੀਕਾ ਸੀ ਸੰਦੀਪ ਸਿੰਘ ਸੰਨੀ ਨੂੰ, ਖਾਲਸਾ ਨੂੰ ਇਹਨਾਂ ਨੇ ਅੰਦਰ ਖਤਮ ਕਰਨਾ ਸੀ ਵੀ ਕਿਸੇ ਦੇ ਸਿਰ ਵੀ ਨਾ ਲੱਗੇ ਤੇ ਬਦਲਾ ਵੀ ਲੈ ਜੇ। ਕਿਹਨੇ? RSS ਨੇ। ਕਿਉਂਕਿ ਜਿਹੜਾ ਸੂਰੀ ਸੀਗਾ, ਉਹਦਾ ਨਾਮ ਵਿਸਰ ਗਿਆ ਮੈਂ, ਸੁਧੀਰ ਸੂਰੀ, ਸੁਧੀਰ ਸੂਰੀ ਦਾ ਬੱਚਾ ਜਿਹੜਾ ਸੀ ਤੇ ਉਹ ਜਿਹੜਾ ਬਹੁਤ ਹੀ ਗੰਦ ਬਕਦਾ ਸੀ, ਪੰਜਾਬ ਦੀਆਂ ਸਿੱਖਾਂ ਦੀਆਂ ਧੀਆਂ ਭੈਣਾਂ ਦੇ ਵਿਰੁੱਧ ਬਹੁਤ ਕੁਝ ਬੋਲਦਾ ਰਿਹਾ, ਸਭ ਨੇ ਸੁਣਿਆ, ਇਸ 'ਚ ਕੋਈ ਸ਼ੱਕ ਨਹੀਂਗਾ। ਅੱਛਾ, ਉਹ ਇਹ ਤੋਂ ਨਹੀਂ ਬਰਦਾਸ਼ਤ ਹੋਇਆ। ਅਕਸਰ ਕੋਈ ਨਾ ਕੋਈ ਤਾਂ ਅਣਖ ਵਾਲਾ ਜਾਗਦਾ ਹੀ ਹੈ ਨਾ, ਇਹਦੇ ਅੰਦਰ ਅਣਖ ਜਾਗੀ ਤੇ ਉਹਨੂੰ ਗੱਡੀ ਚੜ੍ਹਾਤਾ, ਸੋਧ ਦਿੱਤਾ। ਉਦੋਂ ਬਾਅਦ ਉਹਦਾ ਪੁੱਤ ਨੇ ਕਿਹਾ ਵੀ ਅਸੀਂ ਕੱਢ ਕੱਢ ਕੇ ਸਿੱਖਾਂ ਨੂੰ ਘਰਾਂ ਚੋਂ ਮਾਰਾਂਗੇ। ਗੱਲ ਕਰੋ, ਉਹਦਾ ਪੇਸ਼ ਨਹੀਂ ਗਈ ਇੱਥੋਂ ਵੀ ਦਿੱਲੀ ਵਾਲਾ ਹਾਲ ਅਸੀਂ ਸਿੱਖਾਂ ਦਾ ਕਰਾਂਗੇ ਪੰਜਾਬ 'ਚ। ਅੱਛਾ, ਉਹ ਚਲੋ ਗੱਲ ਆਈ ਗਈ ਹੋ ਗਈ, ਦਬ ਗਈ। ਉਦੋਂ ਬਾਅਦ ਸੰਦੀਪ ਸਿੰਘ ਜਿਹੜਾ ਉਹ ਅੰਮ੍ਰਿਤਸਰ ਜੇਲ੍ਹ 'ਚ ਰਿਹਾ। ਹੁਣ ਜਿਹੜਾ ਪਟਿਆਲੇ ਜੇਲ੍ਹ 'ਚ ਸੁਪਰੀਡੈਂਟ, ਉਹ RSS ਦਾ ਬੰਦਾ ਹੈ, ਆਰੇ ਟੋਪੀ ਵਾਲਾ, ਉਹ ਉਹਦੇ ਕੋਲ ਭੇਜਿਆ ਗਿਆ। ਅੱਛਾ, ਉੱਥੇ ਜੋ ਕੁਝ ਵੀ ਉਹਨੂੰ ਸਹਾਇਤਾ ਜਾਂ ਜੋ ਵੀ ਹੈ ਸਰਕਾਰੀ ਮਦਦ ਉਹ ਸੁਪਰਡੈਂਟ ਨੂੰ ਵੀ ਦਿੱਤੀ ਗਈ। ਉੱਥੇ ਜਿਹੜੇ ਤਿੰਨ ਬੁੱਚੜ ਫੜੇ ਹੋਏ ਸੀਗੇ, ਉਹਨਾਂ ਰਾਹੀਂ ਇਹ ਸ਼ਹੀਦ ਕਰਾਉਣਾ ਸੀ। ਹਾਂ ਜੀ, ਲੜਕੇ ਮਰ ਗਏ, ਮਰ ਗਏ, ਸੱਟ ਵੱਜੀ ਜੀ, ਖਤਮ ਹੋ ਗਿਆ। ਮਰਵਾਉਣਾ ਸੀਗਾ ਸੰਦੀਪ ਸੰਨੀ ਨੂੰ, ਪਰ ਉਸ ਅਕਾਲ ਪੁਰਖ ਨੂੰ ਇਹ ਮਨਜ਼ੂਰ ਨਹੀਂ ਸੀ। ਠੀਕ ਹੈ, ਇਸ ਕਰਕੇ ਉਹਦੀ ਜਾਨ ਬਚ ਗਈ। ਜਿਹੜੀ ਰਾੜ ਸੀਗੀ ਉਹ ਜੇਲ੍ਹ ਵਾਲਿਆਂ ਨੇ ਹੀ ਦਿੱਤੀ। ਜੇਲ੍ਹ 'ਚ ਤਾਂ ਇੱਕ ਸੂਈ ਨਹੀਂ ਜਾ ਸਕਦੀ ਤੇ ਰਾੜ ਕਿੱਥੋਂ ਆ ਗਈ? ਹੁਣ ਇਹਨਾਂ ਨੇ ਕੀ ਕੀਤਾ, ਇੱਕ ਨਵੀਂ ਖੇਡ ਖੇਡੀ ਕਿ ਜੀ ਉਹ ਕੜਾ ਮਾਰਿਆ। ਕੜਾ ਸਿਰਫ ਬਦਨਾਮ ਕਰਨ ਵਾਸਤੇ RSS ਦੀ ਇਹ ਚਾਲ ਹੈ, ਕੜੇ ਦਾ ਨਾਂ ਲੈ ਲੈਂਦੇ। ਕੜਾ ਨਹੀਂ ਮਾਰਿਆ ਉਹਨੇ, ਕੜਾ ਨਹੀਂ ਵੱਜਿਆ, ਕੜੇ ਦਾ ਨਾਂ ਕਿਉਂ ਲੈਂਦੇ ਹੋ? ਆ ਕਈ ਮੈਂ ਪ੍ਰਚਾਰਕ ਜੀ ਸੁਣੋ, ਕੜਾ ਮਾਰ, ਕੜਾ ਮਾਰਨ ਵਾਸਤੇ ਨਹੀਂ ਹੁੰਦਾਗਾ। ਕੜਾ ਨਹੀਂ ਮਾਰਿਆ, ਕੜੇ ਨੂੰ ਬਦਨਾਮ ਨਾ ਕਰੋ। ਕੜਾ ਗੁਰੂ ਕਾ ਕਕਾਰ ਹੈ, ਕੜਾ ਕਿਸੇ ਦੀ ਜਾਨ ਨਹੀਂ ਲੈਂਦਾ।
ਠੀਕ ਹੈ, ਤਿੰਨ ਬੰਦਿਆਂ ਮੂਹਰੇ ਇਕੱਲਾ ਕੜਾ ਕੀ ਕਰੂਗਾ? ਇਹ ਇੱਕ ਸੋਚੀ ਸਮਝੀ ਚਾਲ ਨਾਲ ਭਾਈ ਸੰਦੀਪ ਸਿੰਘ ਸੰਨੀ ਨੂੰ ਅੰਦਰ ਹੀ ਮਰਵਾਉਣਾ ਸੀ ਤੇ ਬਾਹਰ ਖਬਰ ਦੇਣੀ ਵੀ ਉਹ ਅੰਦਰ ਮਰ ਗਏ, ਲੜਕੇ ਮਰ ਗਏ, ਜੇ ਹੋ ਗਿਆ ਉਹ ਹੋ ਗਿਆ, ਗੱਲ ਸੀ ਆ। ਪਰ ਉਹ ਇਹਨਾਂ ਦਾ ਫੌ ਨਹੀਂ ਪਿਆ ਕਿਉਂਕਿ ਕਲਗੀਆਂ ਵਾਲਾ ਪਿੱਛੇ ਖੜਾ ਸੀ ਸੰਨੀ ਦੇ।
ਸੂਬਾ ਸਿੰਘ ਤੇ ਉਸਦਾ ਸਾਥੀ ਬਹੁਤ ਜ਼ਖਮੀ ਹੋਏ ਬਹੁਤ ਬੁਰੀ ਤਰ੍ਹਾਂ, ਤੇ ਭਾਈ ਸੰਦੀਪ ਸਿੰਘ ਦੇ ਵੀ ਬਹੁਤ ਗਹਿਰੀਆਂ ਸੱਟਾਂ ਵੱਜੀਆਂ ਜੋ ਕਿ ਲੁਕੋਈਆਂ ਜਾ ਰਹੀਆਂ ਨੇ। ਉਹ ਅੰਦਰੋਂ ਜੋ ਮੈਡੀਕਲ ਹੋਇਆ ਭਾਈ ਸੰਦੀਪ ਸਿੰਘ ਜੀ ਦਾ, ਤਾਂ ਉਹਨਾਂ ਨੇ ਕਿਹਾ ਗਿਆ ਸਿਰਫ 3 ਸੱਟਾਂ। ਜਦੋਂ ਹੁਣ ਕੱਲ੍ਹ ਦੀ ਗੱਲ ਆ, ਇਹ ਬਾਹਰੋਂ ਮੈਡੀਕਲ ਕਰਾਇਆ ਗਿਆ ਤਾਂ 11 ਸੱਟਾਂ ਰਿਪੋਰਟ ਵਿੱਚ ਆਈਆਂ ਗਈਆਂ, ਜਿਸ ਦੇ ਵਿੱਚ 28 ਸੈਂਟੀਮੀਟਰ ਦੀ ਬਹੁਤ ਵੱਡੀਆਂ ਵੱਡੀਆਂ ਸੱਟਾਂ ਆਈਆਂ ਤੇ ਡੰਡਾ ਜਿਸ ਨਾਲ ਕੁੱਟਿਆ ਗਿਆ ਉਹ ਵੀ ਟੁੱਟ ਕੇ ਉਸਦੇ ਭਾਈ ਸੰਦੀਪ ਸਿੰਘ ਦੇ ਪੈਰ ਦੇ ਵਿੱਚ ਵੱਜਿਆ, ਜਿਸ ਦਾ 2 ਸੈਂਟੀਮੀਟਰ ਡੂੰਘਾ ਜ਼ਖਮ ਹੋਇਆ ਗਾ। ਤੇ ਜਿਹੜਾ ਸੂਬਾ ਸਰਹੰਦ ਕਹਿੰਦਾ ਸੀ ਆਪਦੇ ਆਪ ਨੂੰ ਸੂਬਾ ਸਿੰਘ, ਉਹ ਮਾਰਿਆ ਗਿਆ ਇਸ ਵਿੱਚ।
ਇਹਦੇ ਪਿੱਛੇ ਕੀ ਹੈ ਕਿ ਇੱਕ ਤਾਂ ਪਹਿਲਾਂ ਤਾਂ ਇਹ ਕਾਨੂੰਨ ਨਹੀਂ ਵੀ ਜਿਹੜਾ ਸਜ਼ਾ ਯਾਫਤਾ ਦੇ ਕੋਲ ਜਿਹੜਾ ਬੰਦੀ ਹੈ, ਜਿਹੜਾ ਕਿ ਜਿਹਦੀ ਟਰਾਇਲ ਕੇਸ ਚੱਲ ਰਿਹਾ ਵੀ ਉਹਦੇ ਵਿੱਚ ਬੰਦ ਕੀਤਾ ਜਾਵੇ। ਵੀ ਜਿਹੜੇ ਬੰਦੀ ਹੁੰਦੇ ਆ ਉਹ ਅਲੱਗ ਹੁੰਦੇ ਆ, ਵੱਖਰੇ ਹੁੰਦੇ ਆ, ਜਿਹੜੇ ਕੈਦੀ ਉਹ ਵੱਖਰੇ ਹੋਣਗੇ। ਉਹਨਾਂ ਦੇ ਬਾੜੇ 'ਚ ਬੰਦੀ ਨਹੀਂ ਜਾਊਗਾ ਤੇ ਬੰਦੀਆਂ ਦੇ ਬਾੜੇ 'ਚ ਕੈਦੀ ਨਹੀਂ ਆਉਂਦਾ ਗਾ। ਠੀਕ ਹੈ, ਉਹ ਦੋਨਾਂ ਦੇ ਵੱਖਰੇ ਵੱਖਰੇ ਅਸੂਲ ਹੁੰਦੇ ਆ। ਅਗਲੀ ਗੱਲ, ਇਹ ਸੋਚੀ ਸਮਝੀ ਚਾਲ ਨਾਲ ਉਹ ਤਿੰਨ ਬੁੱਚੜਾਂ ਦੇ ਵਿੱਚ ਇਹ ਸ਼ੇਰ ਜਿਹੜਾ ਸੀ ਬੰਦ ਕਰਤਾ। ਠੀਕ ਹੈ, ਉਹ ਫਿਰ ਇਹਨੂੰ ਬਹੁਤ ਕੁਛ ਕਰ ਰਹੇ ਸੀ, ਬੜਾ ਬਕਵਾਸ ਕਰਦੇ, ਤੈਨੂੰ ਐਂ ਕਰਾਂਗੇ, ਇਹਨੂੰ ਬਲ ਕੱਢਾਂਗੇ, ਫਲਾਨਾ ਕਰਾਂਗੇ। ਅਖੀਰ ਬਰਦਾਸ਼ਤ ਨਹੀਂ ਹੁੰਦਾ। ਚਲੋ ਬਰਦਾਸ਼ਤ ਫਿਰ ਵੀ ਕਰਦਾ ਰਿਹਾ। ਫਿਰ ਜਿਹੜਾ ਇੰਦਰਜੀਤ ਨਾਂ ਦਾ SSP ਜਿਹੜਾ ਅੰਦਰ ਹੈ, ਤਿੰਨ ਜਣੇ ਆ, ਇੱਕ ਨਹੀਂ, ਸੂਬਾ, ਗੁਰਬਚਨਾ ਤੇ ਇੰਦਰਜੀਤ। ਇੰਦਰਜੀਤ ਰਾੜ ਲੈ ਕੇ ਆਇਆ ਲੋਹੇ ਦੀ, ਉਹ ਇਹਨੂੰ ਪਏ ਆ ਤਿੰਨੇ ਕੁੱਟਣ ਵਾਸਤੇ। ਇਹ ਨੌਜਵਾਨ ਲੜਕਾ ਸੀ, ਦੂਜੀ ਗੱਲ ਹੈ ਗੁਰੂ ਵਸਦਾ ਸੀ। ਜੇ ਉਹ ਸੂਬਾ ਸਰਹੰਦ ਬਣਦਾ, ਜੇ ਉਹ ਬਜੀਦਾ ਬਣਦਾ, ਤਾਂ ਇੱਧਰ ਵੀ ਬਾਬਾ ਬੰਦਾ ਸਿੰਘ ਬਹਾਦਰ ਹੈ, ਉਹਦਾ ਭਾਈਚਾਰਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਰੂਹ ਉਹਦੇ ਅੰਦਰ ਪ੍ਰਵੇਸ਼ ਕਰ ਗਈ। ਜੇ ਉਹਦੇ ਸੂਬੇ ਦੀ ਰੂਹ ਪ੍ਰਵੇਸ਼ ਕਰਦੀ ਰਹੀ ਹੈ ਨਾ, ਤਾਂ ਫਿਰ ਸੂਬੇ ਨੂੰ ਸੋਧਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਵੀ ਤਿਆਰ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਬਜੀਦੇ ਨੂੰ ਚੱਪੜ ਚਿੜੀ ਦੇ ਮੈਦਾਨ ਚੋਂ ਲੱਤਾਂ ਤੋਂ ਬੰਨ੍ਹ ਕੇ ਤੇ ਹਾਥੀ ਮਗਰ ਪਾ ਕੇ ਘੜੀਸ ਕੇ ਲਿਆਂਦਾ ਸੀਗਾ ਤੇ ਇਸ ਤਰੀਕੇ ਦੇ ਨਾਲ ਮਾਰਿਆ ਸੀ। ਉਹਦੀ ਲਾਸ਼ ਜਿਹੜੀ ਹੈ ਪੁੱਠੀ ਟੰਗਤੀ ਸੀ ਕਾਵਾਂ ਦੇ ਖਾਣ ਨੂੰ, ਇਤਿਹਾਸ ਹੈ। ਇਸ ਤਰ੍ਹਾਂ ਹੁਣ ਬਾਬਾ ਬੰਦਾ ਸਿੰਘ ਜਿਹੜਾ ਸੀ ਉਹ ਆਪ ਹੀ ਸੰਦੀਪ ਸੰਨੀ ਦੇ ਰਾਹੀਂ ਕੰਮ ਕਰ ਗਿਆ ਸੂਬੇ ਨੂੰ ਸੋਧਣ ਵਾਸਤੇ। ਠੀਕ ਹੈ, ਹੁਣ ਉਹ ਨੌਜਵਾਨ ਲੜਕਾ ਹੈ, ਇਹ ਦੋ ਤਾਂ ਬੁੜੇ ਹੀ ਆ ਇਹ। ਠੀਕ ਹੈ, ਉਹਨੇ ਫਿਰ ਇਹਨਾਂ ਤੋਂ ਰਾੜ ਖੋਹ ਲਈ।
ਮਾਰਦੇ ਤਾਂ ਰਾੜ ਇਹਦੇ ਸੀ। ਜਦੋਂ ਰਾੜ ਮਾਰਨ ਲੱਗੇ, ਉਹਨੇ ਖੋਹ ਲਈ ਤੇ ਉਹ ਰਾੜ ਨਾਲ ਘੜੇ ਆ ਇਹ ਚੰਗੀ ਤਰ੍ਹਾਂ ਸਵਾਰ ਕੇ, ਠੀਕ ਹੈ। ਜਦੋਂ ਉਹ ਘੜੇ ਤੇ ਕਿਤੇ ਉਹਦੇ ਸੂਬੇ ਦੇ ਸਿਰ ਸੁਰ 'ਚ ਵੱਜ ਗਈ। ਉਮਰ ਤਾਂ ਉਹ ਖਾਈ ਬੈਠਾ ਸੀ। ਦੂਜੀ ਗੱਲ ਹੈ ਕਿ ਜਿਹੜਾ ਪਾਪੀ ਹੁੰਦਾ ਨਾ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾ, ਪਾਪੀ ਕੋ ਮਾਰਨੇ ਕੋ, ਗੁਰਬਾਣੀ ਕਹਿੰਦੀ ਹੈ ਪਾਪ ਮਹਾਬਲੀ ਹੈ। ਉਹਦਾ ਪਾਪ ਹੀ, ਪਾਪੀ ਬੰਦਾ ਦਿਲ ਦਾ ਇੰਨਾ ਕਮਜ਼ੋਰ ਹੁੰਦਾ ਕਿ ਰਾਤ ਨੂੰ ਡਰ ਡਰ ਉੱਠਦਾ। ਔਰੰਗਜ਼ੇਬ ਨੇ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਤਾ, ਉਦੋਂ ਬਾਅਦ ਉਹ ਦਿੱਲੀ 'ਚ ਸੌਂ ਨਹੀਂ ਸਕਿਆ। ਉਹ ਚਲਿਆ ਗਿਆ ਸੀ ਔਰੰਗਾਬਾਦ ਛੱਡ ਕੇ, ਕਿਉਂਕਿ ਪਾਪੀ ਦਾ ਦਿਲ ਪਾਪਾਂ ਨਾਲ ਕਮਜ਼ੋਰ ਹੋ ਜਾਂਦਾ। ਇਸ ਕਰਕੇ ਉਹਦਾ ਦਿਲ ਕਮਜ਼ੋਰ ਹੋ ਗਿਆ। ਹੁਣ ਉਹ ਤਿੰਨੇ ਜਣੇ ਚੰਗੇ ਸਵਾਰੇ ਉਹਨੇ, ਤੇ ਉਦੋਂ ਬਾਅਦ ਚਲੋ ਜੀ ਉਹਨਾਂ ਨੂੰ ਛੱਡਾ ਛਡਾਈ ਹੋ ਗਈ ਤੇ ਉਹਨਾਂ ਨੂੰ ਤਾਂ ਫਿਰ ਲੈ ਗਏ ਹਸਪਤਾਲ, ਠੀਕ ਹੈ, ਤੇ ਹਸਪਤਾਲ ਵਿੱਚ ਭਰਤੀ ਕਰਤਾ, ਜਿਹਨੂੰ ਅੰਗਰੇਜ਼ੀ ਕਹਿੰਦੇ ਐਡਮਿਟ ਕਰਵਾਤੇ ਜੀ ਹਸਪੀਟਲ। ਉਹ ਐਡਮਿਟ ਹੋ ਗਏ ਤਿੰਨੇ, ਠੀਕ ਹੈ। ਇਧਰੋਂ ਫਿਰ ਕੀ ਕੀਤਾ, ਜਿਹੜੇ ਜਿਹੜੇ ਮਿਲੇ ਹੋਏ ਸੀ ਸਣੇ ਸੁਪਰੀਡੈਂਟ ਆਰਐਸਐਸ ਦਾ ਬੰਦਾ ਹੈ। ਸਿੱਖਾਂ ਨੂੰ ਜਾਗਣ ਦੀ ਲੋੜ ਹੈ। ਇਹ ਜਿੰਨੇ ਵੀ ਇੱਥੇ ਕਰਮਚਾਰੀ ਲਾਏ ਗਏ, ਉਹਨਾਂ 'ਚ 90% ਆਰਐਸਐਸ ਨੇ ਲਾਏ ਆ ਪੰਜਾਬ ਦੇ ਵਿੱਚ ਸਾਡਾ ਘਾਣ ਕਰਾਉਣ ਵਾਸਤੇ, ਠੀਕ ਹੈ। ਸੁਪਰਡੈਂਟ ਨੇ ਕੋਲੇ ਖੜ ਕੇ ਤੇ ਕਟਵਾਇਆ, ਕੋਲੇ ਖੜ ਕੇ ਕਟਵਾਇਆ। ਕੁੱਟਦਿਆਂ ਜਦੋਂ ਬੇਹੋਸ਼ ਹੋ ਗਿਆ, ਬਹੁਤ ਜ਼ਿਆਦਾ ਉਹਨੂੰ ਕੁੱਟਿਆ ਗਿਆ। ਦੋ ਕਛਹਿਰੇ ਜਿਹੜੇ ਨੇ ਖੂਨ ਨਾਲ ਲਿੱਬੜ ਗਏ, ਨੁੱਚੜਦੇ ਰਹੇ ਨੇ, ਠੀਕ ਹੈ। ਬੇਹੋਸ਼ ਹੋ ਗਿਆ। ਉਹ ਤੋਂ ਕੁਹਾ ਰਹੇ ਸੀ ਵੀ ਚੀਕਾ ਮਾਰ, ਵੀ ਮੈਂ ਮੁੜ ਕੇ ਨਹੀਂ ਕਰਦਾ। ਉਹ ਵਾਹਿਗੁਰੂ ਤੋਂ ਬਗੈਰ ਉਹਨੇ ਹੋਰ ਕੋਈ ਸ਼ਬਦ ਹੀ ਨਹੀਂ ਉਚਾਰਨ ਕੀਤਾ, ਕਿਉਂਕਿ ਉਹਦੇ 'ਚ ਗੁਰੂ ਵਸਦਾ ਹੈ। ਅੱਛਾ, ਤੇ ਉਹ ਕੌਮ ਲਈ ਹੋ ਗਿਆ। ਪੂਰੇ ਪੰਜਾਬ ਦੀ ਪੱਗ ਰੁਲਦੀ ਸਿਰ ਤੇ ਰੱਖੀ ਆ ਉਹਨੇ ਸੂਰੀ ਨੂੰ ਮਾਰ, ਸੂਰੀ ਦੇ ਬੱਚੇ ਨੂੰ ਮਾਰ ਕੇ, ਠੀਕ ਹੈ। ਇਸ ਕਰਕੇ ਜਦੋਂ ਅਸੀਂ ਧਰਮ ਦੇ ਕੰਮ ਤੁਰਦੇ ਆ, ਉਦੋਂ ਗੁਰੂ ਵਸਦਾ, ਗੁਰੂ ਬਲ ਬਖਸ਼ਦਾ। ਫਿਰ ਉਦੋਂ ਬਾਅਦ ਕੀ ਕੀਤਾ ਉਹ ਸੁਪਰੀਡੈਂਟ? ਉਦੋਂ ਸੰਵਿਧਾਨ ਕਿੱਧਰ ਗਿਆ, ਉਦੋਂ ਕਾਨੂੰਨ ਕਿੱਧਰ ਗਿਆ? ਉਹ ਕਾਨੂੰਨ ਹੱਥ 'ਚ ਲੈ ਕੇ ਇਹਨੂੰ ਕਹਿੰਦਾ, ਬਸ ਯਾਰ ਬਹੁਤ ਹੁਣ ਹੋ ਗਈ ਇਹਦੇ ਨਾਲ, ਹੁਣ ਇਹਦੇ ਗੋਲੀ ਮਾਰ ਦਿਓ। ਇਹ ਸੁਪਰੀਡੈਂਟ ਕਹਿ ਰਿਹਾ ਮੁਲਾਜ਼ਮਾਂ ਨੂੰ।
ਅੱਛਾ।
ਮੁਲਾਜ਼ਮਾਂ ਨੇ ਕੁੱਟਿਆ ਜੇਲ੍ਹ ਦਿਆਂ ਨੇ, ਕਿਉਂਕਿ ਇੱਥੇ ਜਿਹੜਾ ਪੰਜਾਬ ਦੀ ਵਰਦੀ, ਜੇਲ੍ਹ ਦੇ ਵਾਰਡਾਂ ਦੀ, ਜੇਲ੍ਹ ਦੇ ਅਫਸਰਾਂ ਦੀ ਵੀ ਪੁਲਿਸ ਵਾਲੀ ਆ, ਉਹੀ ਆ ਸਾਰਾ ਕੁਝ, ਤੇ ਜੇ ਪੁਲਿਸ ਵਾਲਿਆਂ ਦੀ ਵਰਦੀ ਉਹ ਕਰਕੇ ਪਛਾਣ ਨਹੀਂ ਸਾਨੂੰ ਆਉਂਦੀਗੀ। ਜਿਵੇਂ ਰਾਜਸਥਾਨ 'ਚ ਜਿਹੜੀ ਆ ਪੁਲਿਸ ਦੇ ਮੁਲਾਜ਼ਮਾਂ ਦੀ ਵਰਦੀ ਵੱਖਰੀ ਆ ਤੇ ਪੁਲਿਸ ਦੇ ਥਾਣਿਆਂ ਦੀ ਜਿਹੜੀ ਆ ਵਰਦੀ ਵੱਖਰੀ ਆ। ਅੱਛਾ, ਇੱਥੋਂ ਤੱਕ ਉਹਨੇ ਕਿਹਾ, ਉਦੋਂ ਕਾਨੂੰਨ ਕਿੱਧਰ ਗਿਆ? ਜਦ ਉਹਨੂੰ ਕੀ ਅਧਿਕਾਰ ਹੈ ਜਿਹੜਾ ਕਹਿੰਦੇ ਇਹਨੂੰ ਗੋਲੀ ਮਾਰ ਦਿਓ? ਕਿਉਂ ਬਈ, ਤੈਨੂੰ ਉੱਥੇ ਬੰਦੇ ਸਾਂਭਣ ਵਾਸਤੇ ਰੱਖਿਆ ਕਿ ਮਾਰਨ ਵਾਸਤੇ ਰੱਖਿਆ? ਇਹ ਗੱਲ ਹੋਈ ਹੈ।
ਉਦੋਂ ਬਾਅਦ ਜੇ ਰੌਲਾ ਪਿਆ, ਅੰਦਰੋਂ ਮੈਡੀਕਲ ਰਿਪੋਰਟ ਜੇ ਮੰਗਾਈ, ਉਹਦੀਆਂ ਸੱਟਾਂ ਦੀ ਗੱਲ ਬਾਹਰ ਆ ਗਈ। ਐਡਵੋਕੇਟਸ ਜਿਹੜੇ ਸੀਗੇ, ਵਕੀਲ ਸਾਹਿਬ ਜਿਹੜੇ ਸੀ, ਘੁੰਮਣ ਸਾਹਿਬ ਜਾਂ ਹੋਰ ਜਿਹੜੇ ਵੀ ਸੀ ਸਤਿਕਾਰਯੋਗ, ਉਹਨਾਂ ਨੇ ਰਿਪੋਰਟ ਮੰਗਾਈ ਹੈ ਵੀ ਸਾਨੂੰ ਮੈਡੀਕਲੀ ਰਿਪੋਰਟ ਦਿਓ। ਅੰਦਰਲਾ ਜਿਹੜਾ ਡਾਕਟਰ ਸੀ ਉਹਨੂੰ ਦਬਾ ਲਿਆ ਗਿਆ, ਜਾਂ ਹੋਈ RSS ਦਾ ਬੰਦਾ ਸਕਦਾ। ਠੀਕ ਹੈ, ਉਹਨੇ ਕਹਿਤਾ ਜੀ ਤਿੰਨ ਹੀ ਸੱਟਾਂ ਨੇ, ਥੋੜੀਆਂ ਜੀਆਂ ਥੋੜੀਆਂ। ਤੇ ਹੁਣ ਜਦੋਂ ਮੈਡੀਕਲੀ ਬਾਹਰਲੇ ਹਸਪੀਟਲ 'ਚ ਹੋਈ ਹੈ, ਹੁਣ ਉਹ 18 ਸੈਂਟੀਮੀਟਰ ਲੰਮਾ ਕਿਵੇਂ ਆ ਗਈ, 11 ਸੈਂਟੀਮੀਟਰ ਇੱਕ ਸੱਟ ਆ ਗਈ ਹੈ, 28 ਸੈਂਟੀਮੀਟਰ ਵੀ ਇੱਕ ਸੱਟ ਆ ਗਈ ਹੈ, ਇੱਕ ਸਿਰ 'ਚ ਵੱਜੀ ਸੱਟ ਵੀ ਆ ਗਈ ਹੈ, ਤੇ ਕੇਸਾਂ ਦੀ ਬੇਅਦਬੀ ਵੀ ਕਿਉਂ ਹੋਈ ਹੈ?
28 ਸੈਂਟੀਮੀਟਰ ਵੀ ਕੇਸਾਂ ਦੀ ਬੇਅਦਬੀ ਹੋਈ।
ਧਰਮ ਦੀ ਬੇਅਦਬੀ ਕਰਨੀ ਕੀ, ਕਿਹੜੇ ਕਾਨੂੰਨ 'ਚ ਲਿਖਿਆ? ਉਦੋਂ ਕਾਨੂੰਨ ਤੁਹਾਡਾ ਕਿੱਧਰ ਗਿਆ? ਇਹ ਕੌਣ ਸੀ ਕਾਨੂੰਨ ਨੂੰ ਹੱਥ 'ਚ ਲੈਣ ਵਾਲੇ ਹੁਣ? ਅੱਛਾ, ਸਿੱਖਾਂ ਬਾਰੇ ਤਾਂ ਕਾਨੂੰਨ ਹੱਥ 'ਚ ਲੈ ਰਹੇ ਆ ਜੀ, ਇਹ ਕਾਨੂੰਨ ਹੱਥ 'ਚ ਨਹੀਂ ਲਿਆ ਸੁਪਰੀਡੈਂਟ ਨੇ ਜਾਂ ਉਹਨਾਂ ਮੁਲਾਜ਼ਮਾਂ ਨੇ। ਠੀਕ ਹੈ, ਕੁੱਟਮਾਰ ਕਰੋ, ਡਰਾ ਕੇ ਉਹਨੂੰ ਕੋਠੜੀ 'ਚ ਬੰਦ ਕਰ ਦਿਓ, ਗੱਲ ਖਤਮ ਹੋਈ। ਪਰ ਇਹ ਕਿਹਨੇ ਅਧਿਕਾਰ ਦਿੱਤਾ? ਦਿੱਤਾ RSS ਨੇ। ਇਹ ਆਰਡਰ ਅਮਿਤ ਸ਼ਾਹ ਤੋਂ ਆ ਰਿਹਾ ਹੈ, ਇਹ ਆਰਡਰ ਨਾਗਪੁਰ ਤੋਂ ਆ ਰਹੇ ਹੈ ਵੀ ਇਸ ਕੌਮ ਨੂੰ ਦਬਾ ਲਓ ਬਸ, ਜਿਹੜਾ ਕੋਈ ਸਿਰ ਚੱਕਦਾ ਉਹਨੂੰ ਇਸ ਤਰ੍ਹਾਂ ਤਰੀਕੇ ਨਾਲ ਜਲੀਲ ਕਰਕੇ ਮਾਰੋ। ਇਹ ਕੁਛ ਹੋਇਆ। ਉਹ ਸੂਬਾ ਜਿਹੜਾ ਸੀਗਾ ਸਰਹੰਦ, ਮੰਨ ਲਓ ਚਲੋ ਉਹਨੂੰ ਬੁੱਚੜ ਆਪਦੇ ਆਪ ਹੀ ਵਡਿਆਈ ਨਾਲ ਹੀ ਲਾਉਂਦਾ ਸੀ ਤੇ ਸੂਬਾ ਸਰਹੰਦ ਹੀ ਉਹ ਹੈਗਾ, ਤੇ ਉਹ ਹੁਣ ਮਗਰੋਂ ਗਿਆ ਲੈ। ਪਰ ਐ ਨਹੀਂ ਮਰਨਾ ਚਾਹੀਦਾ ਸੀ, ਮੈਨੂੰ ਉਹਦੇ ਮੌਤ ਦਾ ਦੁੱਖ ਬਹੁਤ ਭਾਰੀ ਹੋਇਆ, ਮਰਨਾ ਨਹੀਂ ਚਾਹੀਦਾ ਸੀ। ਕਿਉਂ? ਕਿਉਂਕਿ ਉਹ ਹੌਲੀ ਹੌਲੀ ਮਰਦਾ, ਉਹਦੇ ਕੀੜੇ ਕੂੜੇ ਪੈਂਦੇ, ਲੰਮਾ ਅਰਸਾ ਪਾ ਕੇ ਫਿਰ ਉਹਨੂੰ ਸਾਰਾ ਕੁਛ ਉਹਦੀਆਂ ਅੱਖਾਂ ਉਗੜਦੀਆਂ, ਉਹ ਛੇਤੀ ਮਰ ਗਿਆ, ਉਹਦਾ ਖਹਿੜਾ ਛੁੱਟ ਗਿਆ।
ਕਹਿ ਰਹੇ ਆ KPS Gill ਨਾਲ ਉੱਠਣੀ ਬੈਠਣੀ ਸੀ ਜਦੋਂ ਸਾਬਕਾ SHO ਸੀ ਉਹ।
KPS Gill ਤਾਂ ਉੱਦਾਂ ਤਾਂ ਭਣੋਈਆ ਬਣਿਆ ਹੋਇਆ ਸੀ ਉਹ ਪੂਰਾ। KPS Gill ਤਾਂ ਉਹਦੇ ਪੈਰੀਂ ਹੱਥ ਲਾਉਂਦਾ ਸੀ, ਕਿਉਂਕਿ KPS Gill ਨਾਲੋਂ ਉਹ ਕਈ ਗੁਣਾ ਵੱਧ ਬੁੱਚੜ ਸੀ। KPS Gill ਤਾਂ ਇਕੱਲੇ ਆਰਡਰ ਕਰਦਾ ਸੀ ਨਾ, ਹੱਥੀਂ ਤਾਂ ਤਸ਼ੱਦਦ ਨਹੀਂ ਕਰਦਾ ਸੀ। ਓਨਲੀ ਆਰਡਰ, ਸਿਰਫ ਆਦੇਸ਼ ਦਿੰਦਾ ਸੀ, ਹੁਕਮ ਦਿੰਦਾ ਸੀ। ਉਹ ਆਪ ਖੁਦ ਜ਼ੁਲਮ ਕਰਦਾ ਸੀ। ਉਹ ਤਾਂ ਪੱਥਰ ਇਨਸਾਨ ਸੀਗਾ, ਉਹਨੇ ਐਡੇ ਭੈੜੇ ਜ਼ੁਲਮ ਕੀਤੇ ਹੱਦੋਂ ਵੱਧ, ਪਤਾ ਨਹੀਂ ਕਿੰਨੀਆਂ ਕੁ ਧੀਆਂ ਭੈਣਾਂ ਉਹਨੇ ਜਲੀਲ ਕਰਕੇ ਮਾਰੀਆਂ। ਜਾਂ ਸਤਿਕਾਰਯੋਗ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਨੂੰ ਦੋ ਜੀਪਾਂ ਮਗਰ ਬੰਨ੍ਹ ਕੇ ਮਾਰਿਆ, ਪਾੜ ਕੇ ਵਿਚਾਲੋਂ, ਤੇ ਕਿਵੇਂ ਉਹਨਾਂ ਦੀ ਜਾਨ ਨਿਕਲੀ। ਜਾਂ ਉਹਨਾਂ ਦੇ ਪਰਿਵਾਰ ਦੇ ਸੱਤ ਜੀ ਹੋਰ, ਜਾਂ ਜਸਵੰਤ ਸਿੰਘ ਖਾਲੜਾ ਦੀ ਸ਼ਹੀਦੀ ਦੇ ਵਿੱਚ ਵੀ ਉਹਦਾ ਹੱਥ ਹੈ ਬੁੱਚੜ ਦਾ, ਜਾਂ ਹੋਰ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ। ਤੇ ਘਰ ਵਾਲਿਆਂ ਨੇ ਹੁਣ ਉਹਦੀ ਲਾਸ਼ ਲੈਣ ਤੋਂ ਇਨਕਾਰ ਕਰਤਾ, ਮੁਨਕਰ ਹੋ ਗਏ ਨੇ।
ਫਿਰ ਹੁਣ ਉਸ ਦਾ ਅੰਤਿਮ ਸੰਸਕਾਰ ਵੀ ਮੁਸਲਮਾਨਾਂ ਵਾਂਗ ਹੋਣਾ ਚਾਹੀਦਾ ਸੀਗਾ, ਜਦੋਂ ਆਪਦੇ ਆਪ ਨੂੰ ਉਹ ਸੂਬਾ ਸਰਹੰਦ ਕਹਿੰਦਾ ਸੀ, ਇੱਕ ਮੁਸਲਮਾਨ ਜੋ ਉਸ ਟਾਈਮ ਤੇ ਅੱਤਿਆਚਾਰ ਕਰਦੇ ਸੀ ਸਿੱਖ ਕੌਮ ਤੇ।
ਮੁਸਲਮਾਨ ਉਹਦਾ ਸੰਸਕਾਰ ਹੈ, ਉਹਨੂੰ ਦਫਨਾਉਣ ਕਿਵੇਂ ਦੇਣਗੇ ਜਦੋਂ ਇਸਲਾਮ 'ਚ ਹੀ ਹੈ ਨਹੀਂ? ਮੰਨ ਲਿਆ ਵੀ ਬਜੀਦਾ ਮੁਸਲਮਾਨ ਹੈ, ਪਰ ਇਸਲਾਮ ਧਰਮ ਤਾਂ ਜ਼ੁਲਮ ਨਹੀਂ ਕਰਦਾ, ਬਜੀਦੇ ਨੇ ਕੀਤਾ, ਔਰੰਗਜ਼ੇਬ ਕਰਦਾ। ਸਾਰੇ ਮੁਸਲਮਾਨ ਤਾਂ ਨਹੀਂ, ਧਰਮ ਨੂੰ ਨਾ ਤਾਂ ਮਾੜਾ ਅਸੀਂ ਕਹਿ ਸਕਦੇ ਕਿ ਨਾ ਉਹ ਦਫਨਾਉਣ ਦੇ ਯੋਗ ਨਹੀਂਗਾ। ਮੁਸਲਮਾਨ ਉਹਨੂੰ ਦਫਨਾਉਣ ਦੇਣਗੇ ਕਿਵੇਂ ਕਾਫਰ ਨੂੰ? ਉਹ ਤਾਂ ਕਾਫਰ ਹੈ। ਦੂਜੇ ਪਾਸੇ ਦੇਖੋ, ਅੱਜ ਗਿੱਲ ਜਿਉਂਦਾ ਹੁੰਦਾ ਅੱਖੀਂ ਦੇਖਦਾ, ਠੀਕ ਹੈ। ਹੁਣ ਕੈਪਟਨ ਅਮਰਿੰਦਰ ਵੀ ਦੇਖ ਲੇ, ਜਿਹੜਾ ਪਤਾ ਲੈਣ ਗਿਆ ਸੀ ਨਾ ਦਾ KPS Gill ਦਾ, ਉਹ ਦੇਖ ਲੇ। ਹੁਣ ਬਾਦਲ ਪਰਿਵਾਰ ਵੀ ਦੇਖ ਲੇ, ਜਿਹੜਾ ਇਹਨੂੰ ਨਾਲ ਲਈ ਫਿਰਿਆ ਸੂਬੇ ਨੂੰ, ਦੂਜੇ ਹੋਰ ਵੀ ਦੇਖ ਲੈਣ। ਅੱਜ ਉਹਦੀ ਦੁਰਦਸ਼ਾ ਦੇਖੋ ਕਿ ਉਹਦੇ ਜਿੰਨਾ ਬੱਚਿਆਂ ਵਾਸਤੇ ਉਹ ਦਿਨ ਰਾਤ ਪਾਪ ਕਰਕੇ ਪੈਸਾ ਕਮਾਉਂਦਾ ਸੀ, ਜਿਸ ਧਰਮ ਪਤਨੀ ਵਾਸਤੇ ਉਹਨਾਂ ਨੇ ਇਨਕਾਰ ਕਰ ਦਿੱਤਾ ਇਸ ਦੁਸ਼ਟ ਦੀ ਦੇਹ ਲੈਣ ਤੋਂ ਵੀ ਅਸੀਂ ਇਹਦੀ ਲਾਸ਼ ਨਹੀਂ ਲੈਣੀ, ਕਿਉਂਕਿ ਦੁਸ਼ਟ ਹੈ, ਆਉਣ ਵਾਲੀਆਂ ਪੀੜ੍ਹੀਆਂ ਤੱਕ ਸਾਨੂੰ ਲਾਹਣਤਾਂ ਪੈਣਗੀਆਂ। ਇਹ ਸਗੋਂ ਉਹਨਾਂ ਦਾ ਚੰਗਾ ਸੀ ਜਿਹੜੀ ਨਹੀਂ ਲਈ, ਜੇ ਲਾਸ਼ ਲੈ ਲੈਂਦੇ ਤਾਂ ਫਿਰ ਉਹਨਾਂ ਦਾ ਜਿਉਣਾ ਹਰਾਮ ਹੋ ਜਾਂਦਾ ਪੱਠੇ ਵੱਢ ਪਿੰਡ ਵਿੱਚ। ਤੇ ਦੂਜੀ ਗੱਲ ਤੁਸੀਂ ਕੀਤੀ ਹੈ ਕਿ ਕਿਸੇ ਨੇ ਅਰਦਾਸ ਨਹੀਂ ਕੀਤੀ। ਅਰਦਾਸ ਉਹਦੀ ਕੀ, ਜਦੋਂ ਸਿੱਖ ਹੀ ਨਹੀਂ ਸੀ ਉਹ, ਨਾ ਤਾਂ ਉਹ ਇਸਲਾਮ ਨੂੰ ਮੰਨਦਾ, ਇਸਲਾਮਿਕ ਬੱਚੇ ਵੀ ਮਾਰੇ ਆ, ਇਹਨਾਂ ਤੋਂ ਸੋਚੋ ਇਕੱਲੇ ਸਿੱਖ, ਨਾ ਨਾ, ਹਿੰਦੂ ਬੱਚੇ ਵੀ ਮਾਰੇ ਆ ਉਹਨੇ, ਹਿੰਦੂ ਨੌਜਵਾਨ ਵੀ ਮਾਰੇ ਆ ਉਹਨੇ, ਇੱਕ ਨਹੀਂ ਮਾਰਿਆਗਾ। ਇਹ ਤਾਂ ਅੱਖਾਂ ਉਦੋਂ ਉਗੜਦੀਆਂ ਜਦੋਂ ਸਾਨੂੰ ਆਪਦੇ ਗਲ ਨੂੰ ਪੈਂਦੀ ਆ। ਇਹ ਤੋਂ ਪਹਿਲਾਂ ਆਹ ਹੀ ਹਿੰਦੂ ਜੇ ਜਿਹੜੇ ਸਿੱਖਾਂ ਤੋਂ ਨਫ਼ਰਤ ਕਰਦੇ, ਅੱਜ ਜਦੋਂ ਹਿੰਦੂਆਂ ਦਾ ਬੱਚਾ ਬਈਏ ਨੇ ਮਾਰਿਆ ਨਾ, ਹੁਣ ਇਹਨਾਂ ਦੀਆਂ ਅੱਖਾਂ ਉਗੜੀਆਂ ਵੀ ਅਸੀਂ ਪੰਜਾਬੀ ਹਾਂ, ਕੇਵਲ ਪੰਜਾਬੀ ਧਰਮ ਬਾਅਦ ਚ ਨੇ ਸਾਡੇ। ਹੁਣ ਇਹ ਉੱਠੇ ਨੇ, ਹੁਣ ਇਹ ਜਾਗੇ ਨੇ। ਠੀਕ ਹੈ, ਇੱਕ ਦੋ ਬੰਦੇ ਜਿਹੜੇ ਛੱਡੇ ਨੇ, ਜਿਵੇਂ ਉਹ ਦਿੱਤੇ ਅਰੋੜਾ ਜਿਹਾ ਹੋ ਗਿਆ ਤੇ ਇੱਕ ਉਹ ਸਿਮਰਨ ਮੰਡ ਹੋ ਗਿਆ, ਇਹੋ ਜਿਹੇ ਕਤੀੜ ਛੱਡੇ ਹੁੰਦੇ ਆ, ਇੱਕ ਉਹ ਰਸੂਲਾ ਹੋ ਗਿਆ ਜੀਤਾ, ਇਹੋ ਜਿਹੇ ਛੱਡੇ ਹੁੰਦੇ ਆ, ਕਿਉਂਕਿ ਕੁਛ ਨਾ ਕੁਛ ਤਾਂ ਕਾਲੰਗਿਆਰੀ ਹੁੰਦੀ ਹੈ। ਪਰ ਇਹ ਅੱਜ ਉਹਨੇ ਕੀਤਾ ਤੇ ਉਹਨਾਂ ਗ੍ਰੰਥੀਆਂ ਦੀ ਬਹਾਦਰੀ ਹੈ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ, ਕਿਉਂਕਿ ਉਹ ਯੋਗ ਹੀ ਨਹੀਂ, ਨਾ ਤਾਂ ਗੁਰਬਾਣੀ ਨੂੰ ਉਹ ਮੰਨਦਾ ਸੀ, ਉਹ ਰੱਬ ਨੂੰ ਵੀ ਕਹਿੰਦਾ ਰੱਬ ਮੇਰਾ ਕੀ ਕਰ ਦੂਗਾ। ਇਹ ਗੱਲ ਉਹਦੇ ਸ਼ਬਦ ਨੇ ਮੂੰਹ ਦੇ, ਕਹਿੰਦਾ ਰੱਬ ਮੇਰਾ ਕੀ ਕਰ ਦੂਗਾ। ਠੀਕ ਹੈ, ਇਸ ਕਰਕੇ ਉਹਦੀ ਦੁਰਦਸ਼ਾ ਹੋਊਗੀ। ਹੁਣ ਉਹਦੀ ਲਾਸ਼ ਵੀ ਨਹੀਂ ਕੋਈ ਲੈ ਰਿਹਾ ਤੇ ਦੂਜੇ ਜਿਹੜੇ ਹੋਰ ਬੁੱਚੜਪਣਾ ਕਰਦੇ ਨੇ ਉਹ ਇਹ ਸਮਝ ਜਾਣ ਇਸ ਗੱਲ ਤੋਂ ਵੀ ਸਾਡੀ ਦੁਰਦਸ਼ਾ ਇਉਂ ਹੀ ਹੋਊਗੀ। ਜਿਨ੍ਹਾਂ ਜਿਨ੍ਹਾਂ ਨੇ ਜ਼ੁਲਮ ਕੀਤਾ ਨਾ ਨਾਮ ਜਪਣ ਵਾਲਿਆਂ ਤੇ, ਅੱਜ ਉਹ ਇੱਕ ਬਟਾਲੇ 'ਚ ਨਹੀਂ ਮੰਗਦਾ ਫਿਰਦਾ, ਪੈਸਾ ਪੈਸਾ ਮੰਗਦਾ ਫਿਰਦਾ। ਹੋਰ ਪਤਾ ਨਹੀਂ ਪੁਲਿਸ ਵਾਲੇ ਕਿੰਨੇ ਕਿ ਇੱਥੇ ਕੁੰਡਲ ਹੁੰਦਾ ਸੀ DSP, ਉਹਦੇ ਗੋਡੇ ਗਲ ਬੁਰਾ ਹਾਲ। ਹੋਰ ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਬੁੱਚੜ ਨੇ ਜਿਨ੍ਹਾਂ ਦਾ ਫਿਰ ਇੱਕ ਸਵਰਨ ਘੋਟਣਾ, ਉਹਦੇ ਭੋਗ ਤੇ ਇੱਕ ਕੀਰਤਨ ਨਹੀਂ ਕਰਨ ਦਿੱਤਾ ਗਾ ਬਲਵੰਤ ਸਿੰਘ ਗੋਪਾਲਾ ਹੋਰਾਂ ਨੇ, ਦੂਜਾ ਸਤਨਾਮ ਸਿੰਘ ਜਿਹੜੇ ਸੀਗੇ ਉਹਨਾਂ ਨੇ। ਠੀਕ ਹੈ, ਇਹ ਜਦੋਂ ਕਿਸੇ ਧਰਮ 'ਚ ਹੀ ਨਹੀਂ ਗਏ, ਬੁੱਚੜ ਨੇ। ਇਹ ਬੁੱਚੜਾਂ ਨਾਲ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਤੇ ਇਹਨਾਂ ਦਾ ਭੋਗ ਵੀ ਪੈਣਾ ਨਹੀਂ ਚਾਹੀਦਾ, ਅਰਦਾਸ ਵੀ ਨਹੀਂ ਹੋਣੀ ਚਾਹੀਦੀ, ਬਿਲਕੁਲ ਵੀ ਨਹੀਂ। ਸਵਰਨੇ ਘੋਟਣੇ ਦੀ ਅਰਦਾਸ ਪੁਲਿਸ ਵਾਲਿਆਂ ਨੇ ਕੀਤੀ ਸੀ। ਗ੍ਰੰਥੀ ਤਾਂ ਉੱਥੇ ਕੋਈ ਗਿਆ ਨਹੀਂ, ਕਿਉਂਕਿ ਗ੍ਰੰਥੀਆਂ ਨਾਲ ਤਾਂ ਲਾਗਾ ਦੇ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਨੂੰ ਤਾਂ ਇਹ ਮਾਰਦੇ ਨੇ। ਗੁਰੂ ਗ੍ਰੰਥ ਸਾਹਿਬ ਮੰਨਣ ਵਾਲਿਆਂ ਨੂੰ ਇਹ ਮਾਰਦੇ ਨੇ, ਤੇ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਇਹਨਾਂ ਦੇ ਕਿਵੇਂ ਭੋਗਾਂ ਤੇ ਜਾਣਗੇ ਤੇ ਕਿਵੇਂ ਇਹਦਾ ਭੋਗ ਪਾਉਣਗੇ, ਕਿਵੇਂ ਇਹਦੀ ਅਰਦਾਸ ਕਰਨਗੇ?
ਇੱਕ ਬਾਬਾ ਜੀ ਆਖਰੀ ਸਵਾਲ ਜੋ ਕਿ ਸੁਣਨ ਚ ਆ ਰਿਹਾ ਕਿ ਸੂਬਾ ਸਿੰਘ ਨੇ 100 ਤੋਂ ਵੱਧ ਪੁਲਿਸ ਮੁਕਾਬਲੇ ਕੀਤੇ ਸੀਗੇ, ਇਹ ਕੀ ਸੀ, ਇਹਨਾਂ ਵਿੱਚ ਕੀ ਸੀ ਪੁਲਿਸ ਮੁਕਾਬਲਿਆਂ ਵਿੱਚ?
ਦੇਖੋ, ਤੁਹਾਡਾ ਜਨਮ ਤਾਂ ਬਹੁਤ ਸਮੇਂ ਬਾਅਦ ਹੋਇਆ। ਪੁਲਿਸ ਮੁਕਾਬਲੇ ਇਹ ਹੁੰਦੇ ਸੀ ਜਿਵੇਂ ਤੁਸੀਂ ਪੱਠੇ ਲੈਣ ਗਏ ਹੋ, ਤੁਹਾਡੇ ਕੇਸਰੀ ਪਰਨਾ ਬੰਨਿਆ, ਇਹਨੇ ਚੱਕਣਾ, ਜੀਪ ਸਿੱਟਣਾ, ਦਿਨੇ ਫੜ ਕੇ ਲੈ ਜਾਂਦਾ ਤੇ ਰਾਤ ਨੂੰ ਲਿਜਾ ਕੇ ਦਰਖਤ ਨਾਲ ਬੰਨ੍ਹ ਕੇ ਗੋਲੀਆਂ ਮਾਰ ਦੇਣੀਆਂ। ਉਹਨੂੰ ਕਹਿੰਦੇ ਸੀ ਜੀ ਮੁਕਾਬਲੇ 'ਚ ਮਾਰਿਆ ਗਿਆ। ਤੜਕੇ ਅਖਬਾਰ 'ਚ ਖਬਰ ਦੇ ਦੇਣੀ। ਇਸ ਤਰ੍ਹਾਂ ਨਜਾਇਜ਼ ਸਿੱਖਾਂ ਦੇ ਬਹੁਤ ਪੁੱਤ ਮਾਰੇ ਜਿਨ੍ਹਾਂ ਨੂੰ ਕੋਈ ਪਤਾ ਵੀ ਨਹੀਂ ਸੀਗਾ, ਅਣਜਾਣ ਮਾਸੂਮ। ਜਿਹੜੇ ਖਾੜਕੂ ਸੀ ਉਹ ਤਾਂ ਵੱਖਰੀ ਗੱਲ, ਉਹ ਤਾਂ ਗੰਨ ਹੁੰਦੀ ਅਗਲੇ ਕੋਲੇ, ਉਹ ਤਾਂ ਮੁਕਾਬਲੇ 'ਚ ਮਾਰਿਆ ਜਾਵੇ ਤਾਂ ਕੋਈ ਦੁੱਖ ਵੀ ਨਹੀਂਗਾ।
ਅੱਤਵਾਦੀ ਕਹਿ ਕੇ
ਇੱਕ ਹਾਂ ਅੱਤਵਾਦੀ, ਜਿਹੜੇ ਆਮ ਹੀ ਬੰਦੇ ਜਿਹੜੇ ਜਿਨ੍ਹਾਂ ਨੂੰ ਪਤਾ ਵੀ ਨਹੀਂ, ਜਾਂ ਸਕੂਲ ਜਾਂਦਾ ਕੋਈ ਬੱਚਾ ਉਹਨੂੰ ਚੱਕ ਕੇ ਮਾਰ ਦੇਣਾ। ਇਸ ਤਰ੍ਹਾਂ ਇਹਨੇ ਬੇਗੁਨਾਹ ਬਹੁਤ ਮਾਰੇ, ਕਿਉਂਕਿ ਇਹਨੇ ਸਹੁੰ ਖਾਧੀ ਸੀ ਵੀ ਮੈਂ ਨੌਜਵਾਨੀ ਛੱਡਣੀ ਨਹੀਂ, ਪਰ ਉਹ ਨਾ ਮਾਰੇ, ਉਹ ਬੇਅੰਤ ਹੈ। ਇਸ ਕਰਕੇ ਇਉਂ ਇਹਨੇ ਮੁਕਾਬਲੇ ਕੀਤੇ। ਹੁਣ ਝੂਠੇ ਪੁਲਿਸ ਮੁਕਾਬਲੇ 'ਚ ਉਹ ਮਾਰਿਆ, ਭਾਈ ਜਸਵੰਤ ਸਿੰਘ ਖਾਲੜਾ ਸ਼ਹੀਦ ਕੀਤਾ ਹੈ। ਤੇ ਇਸ ਤਰ੍ਹਾਂ ਇਹ ਸਾਡੇ ਸਿੰਘ ਇਹਨੇ ਸ਼ਹੀਦ ਕੀਤੇ ਨੇ ਤੇ ਉਵੇਂ ਇਹ ਸੰਨੀ ਨੂੰ ਸ਼ਹੀਦ ਕਰਨਾ ਚਾਹੁੰਦਾ ਸੀ, ਪਰ ਆਖਰ ਅੰਤ ਹੁੰਦਾ ਹੈ। ਜੇ ਬਜੀਦਾ ਸੀ ਤਾਂ ਨਾਲ ਫਿਰ ਬੰਦਾ ਸਿੰਘ ਬਹਾਦਰ ਸੀ ਦੇ। ਤੇ ਅੱਜ ਗੁਰੂ ਕੇ ਸਿੱਖੋ, ਜੇ ਸੂਬਾ ਹੈ ਤਾਂ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਦਾ ਰੂਪ, ਉਹਦਾ ਭਾਈਚਾਰਾ, ਉਹਦਾ ਵਾਰਸ ਸੰਦੀਪ ਸਿੰਘ ਜਿਹੜਾ ਹੈਗਾ ਸੰਨੀ, ਇਹਨੇ ਫਿਰ ਕਮਾਲ ਕਰਤੀ। ਅਰਦਾਸ ਕਰਦੇ ਹਾਂ ਕਲਗੀਆਂ ਵਾਲਿਆ ਉਹਦੀ ਲੰਮੀ ਉਮਰ ਕਰੀਂ, ਚੜ੍ਹਦੀ ਕਲਾ ਹੋਵੇ ਤੇ ਉਹ ਚੜ੍ਹਦੀ ਕਲਾ ਵਿੱਚ ਰਵੇ, ਨਾਮ ਬਾਣੀ ਨਾਲ ਜੁੜਿਆ ਰਵੇ ਤੇ ਇੱਕ ਦਿਨ ਉਹਦਾ ਛੁਟਕਾਰਾ ਹੋ ਕੇ ਆ ਕੇ ਸੰਗਤਾਂ 'ਚ ਮਿਲੇ, ਇਹ ਅਰਦਾਸ ਹੈਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।